ਤਾਂ ਚੰਡੀਗੜ੍ਹ ਸੈਕਟਰ ਸਤਾਰਾਂ ਵਿੱਚ ਨਵੇਂ ਸਾਲ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਸੈਕਟਰ ਸਤਾਰਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ, ਹਰਿਆਣਾ, ਯੂਪੀ ਅਤੇ ਹੋਰ ਸੂਬਿਆਂ ਤੋਂ ਹਜ਼ਾਰਾਂ ਲੋਕ ਚੰਡੀਗੜ੍ਹ ਪਹੁੰਚ ਰਹੇ ਨੇ। ਇਸ ਵਾਰ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਸਥਿਤ ਇਸਕੌਨ ਮੰਦਿਰ ਵੱਲੋਂ ਨਵੇਂ ਸਾਲ ਤੋਂ ਪਹਿਲਾਂ ਲੋਕਾਂ ਨੂੰ ਪ੍ਰਸ਼ਾਦ ਵੰਡ ਕੇ ਭਗਵਾਨ ਕ੍ਰਿਸ਼ਨ ਦੇ ਦਰਸ਼ਨਾਂ ਦੇ ਲਈ ਪ੍ਰਚਾਰ ਕਰਕੇ ਨਿਵੇਕਲੀ ਪਹਿਲ ਕੀਤੀ ਗਈ ਹੈ। ਤੇ ਉੱਥੇ ਜੇਕਰ ਲੋਕਾਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਪੁਲਿਸ ਵੱਲੋਂ ਦੋ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਨੇ ਤੇ ਵੱਖ-ਵੱਖ ਥਾਵਾਂ ਉੱਤੇ ਵਿਸ਼ੇਸ਼ ਨਾਕਾਬੰਦੀ ਵੀ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਹੈ।
तो किस तरह से देखते हैं दो हज़ार पच्चीस, दो हज़ार चौबीस की बात करें, मैम ने भी बताया कि विदेश भी घूम के आए, दो हज़ार पच्चीस के क्या प्लानिंग है?
हाँ हाँ। देखो जी, अ, जैसे टाइम बताएगा क्या आगे लिखा है। हम तो कोशिश करते हैं, परमात्मा से यही अ, करते हैं कि अच्छा निकले दो हज़ार पच्चीस, आपका सुख शांति बनी रहे हर जगह।
ये क्या नाम है, कैसे देखते हो, सेलिब्रेट कर रहे हो दो हज़ार पच्चीस को?
Dhruvi.
आगे आज कुछ ही घंटे रह गए हैं।
Happy New Year.
ਅੱਜ ਇਕੱਤੀ ਦਸੰਬਰ ਹੈ ਤੇ ਕਰੀਬ ਅਗਰ ਟਾਈਮ ਦੀ ਗੱਲ ਕੀਤੀ ਜਾਵੇ ਤੇ ਸ਼ਾਮ ਦੇ ਪੰਜ ਵੱਜ ਕੇ ਚਾਲੀ ਮਿੰਟ ਹੋ ਰਹੇ ਨੇ। ਕਾਊਂਟਡਾਊਨ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਹੈ। ਦੇਰ ਰਾਤ ਸਾਢੇ ਬਾਰਾਂ ਵਜੇ ਤੋਂ ਬਾਅਦ ਜਿਹੜਾ ਹੈ ਨਵਾਂ ਸਾਲ ਚੜ੍ਹ ਜਾਏਗਾ, ਦੋ ਹਜ਼ਾਰ ਪੱਚੀ ਆ ਜਾਏਗਾ। ਕਿਸ ਤਰ੍ਹਾਂ ਦੇ ਨਾਲ ਲੋਕ ਸੈਲੀਬ੍ਰੇਟ ਕਰ ਰਹੇ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਸ ਸਮੇਂ ਅਸੀਂ ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿੱਚ ਹੈ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਰੌਣਕ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਲੋਕ ਸੈਲਫੀ ਜਿਹੜੀ ਖਿੱਚ ਰਹੇ ਨੇ। ਸੈਕਟਰ ਸਤਾਰਾਂ ਦੀ ਅਗਰ ਅਸੀਂ ਗੱਲ ਕਰੀਏ ਤੇ ਅਕਸਰ ਸੈਕਟਰ ਸਤਾਰਾਂ ਦੇ ਵਿੱਚ ਇੰਨੀ ਰੌਣਕ ਜਿਹੜੀ ਹੈ ਦੇਖਣ ਨੂੰ ਨਹੀਂ ਮਿਲਦੀ, ਮਗਰ ਨਵੇਂ ਸਾਲ ਕਰਕੇ ਜਿਹੜੀ ਹੈ ਕਾਫੀ ਰੌਣਕ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਦੂਰ ਦਰਾਜ਼ ਤੋਂ ਜਿਹੜੇ ਨੇ ਲੋਕ ਆਏ ਹੋਏ ਨੇ। ਚੰਡੀਗੜ੍ਹ ਦੀ ਗੱਲ ਕਰੀਏ ਤੇ ਵੱਖ-ਵੱਖ ਜਗ੍ਹਾ ਦੇ ਵਿੱਚ ਕਈ ਕਾਰਜਕ੍ਰਮ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਇੱਕ ਅਨੋਖਾ ਨਜ਼ਾਰਾ ਤੁਹਾਨੂੰ ਦਿਖਾਵਾਂਗੇ, ਇਸਕੌਨ ਮੰਦਿਰ ਦੀ ਤੁਹਾਨੂੰ ਤਸਵੀਰ ਦਿਖਾਵਾਂਗੇ ਤੇ ਜਿਹੜੇ ਇਸਕੌਨ ਟੈਂਪਲ ਦੇ ਜਿਹੜੇ ਇੱਥੇ ਆਪਣਾ ਜਿਹੜੇ ਪੰਡਤ ਹੈ, ਉਹ ਇੱਥੇ ਲੋਕਾਂ ਨੂੰ ਜਿਹੜਾ ਹੈ ਆਪਣਾ ਪ੍ਰਸ਼ਾਦ ਜਿਹੜੇ ਨੇ ਵੰਡਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਅਨੋਖੀ ਪਹਿਲ ਜਿਹੜੀ ਹੈ ਇਸਕੌਨ ਮੰਦਿਰ ਵੱਲੋਂ ਜਿਹੜੀ ਹੈ ਕੀਤੀ ਗਈ ਹੈ। ਹਾਲਾਂਕਿ ਅਗਰ ਸ਼੍ਰੀ ਕ੍ਰਿਸ਼ਨ ਜੀ ਦੀ ਗੱਲ ਕਰੀਏ ਤੇ ਕਾਫੀ ਉਹਨਾਂ ਨੂੰ ਲੋਕ ਮੰਨਦੇ ਨੇ, ਮਗਰ ਇੱਕ ਅਨੋਖੀ ਪਹਿਲ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ ਸਾਲ ਤੋਂ ਪਹਿਲਾਂ ਹੀ। ਹਾਲਾਂਕਿ ਕੁਝ ਘੰਟੇ ਬਾਕੀ ਨੇ ਦੋ ਹਜ਼ਾਰ ਪੱਚੀ ਆਨੇ ਕੇ ਲਈ, ਦੋ ਹਜ਼ਾਰ ਪੱਚੀ ਆਨੇ ਕੇ ਲਈ ਹਲੇ ਜਿਹੜਾ ਹੈ ਸਮਾਂ ਬਾਕੀ ਹੈ, ਮਗਰ ਉਸ ਤੋਂ ਪਹਿਲਾਂ ਇੱਕ ਅਨੋਖੀ ਪਹਿਲ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ।
अभी आप कीर्तन हो।
ਪ੍ਰਸ਼ਾਦ ਜਿਹੜਾ ਹੈ ਵੰਡਿਆ ਜਾ ਰਿਹਾ ਹੈ ਇਸਕੌਨ ਮੰਦਿਰ ਦੇ। ਸਾਡੇ ਨਾਲ ਕੁਝ ਲੋਕ ਮੌਜੂਦ हैं, ਗੱਲਬਾਤ ਕਰਦੇ हैं। क्या कार्यक्रम जो है ये रखा गया है? हालांकि अगर नए साल की बात करें तो रात बारह बजे से जो है नया साल शुरू होगा।
हम सन
इस्कॉन मंदिर की तरफ से एक अच्छी पहल की गई है।
हाँ, हम सनातन का प्रचार कर रहे हैं नए नए वर्ष के अवसर पर।
और अथातो ब्रह्म जिज्ञासा, इसी क्षण हमें ये इंक्वायर करना चाहिए, मैं कौन हूँ, भगवान कौन है, मेरा भगवान से क्या संबंध है और मैं क्यों सफर कर रहा हूँ जब मैं सफर नहीं करना चाहता। और इसी सनातन का प्रचार करने के लिए, सनातन का अर्थ है जो हमारी इटर्नल ड्यूटी है, हमारी इटर्नल ड्यूटी है सेवा करना, ह्यूमैनिटी की सेवा। इसीलिए हम यहाँ पे चारों तरफ प्रसाद का वितरण कर रहे हैं। तो आप भी आइए, प्रसाद लीजिए और अभी थोड़ी देर में बहुत भव्य कीर्तन होगा, उसमें भी हिस्सा लीजिए। नव वर्ष में भगवान कृष्ण के भजन के साथ एंटर करिए। हरे कृष्णा।
ਤਾਂ ਬਿਲਕੁਲ ਹਰ ਵਿਅਕਤੀ ਦੀ ਜਿਹੜੀ ਆਪਣੀ ਆਪਣੀ ਸੋਚ ਹੈ, ਆਸਥਾ ਹੈ, ਤੇ ਜਿਸ ਤਰ੍ਹਾਂ ਇਹਨਾਂ ਨੇ ਵੀ ਦੱਸਿਆ ਕਿ ਪ੍ਰਭੂ ਕ੍ਰਿਸ਼ਨ ਦਾ ਜਿਹੜਾ ਹੈ ਇੱਥੇ ਪ੍ਰਚਾਰ ਜਿਹੜੇ ਨੇ ਕਰਦੇ ਹੋਏ ਦਿਖਾਈ ਦੇ ਰਹੇ ਨੇ। ਕੁਝ ਹੋਰ ਲੋਕ ਵੀ ਹੈ, ਗੱਲਬਾਤ ਜ਼ਰੂਰ ਕਰਾਂਗੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇੱਥੇ ਦੂਰ ਦਰਾਜ਼ ਤੋਂ ਵੀ ਜਿਹੜੇ ਨੇ ਪਹੁੰਚ ਰਹੇ ਨੇ। ਗੱਲਬਾਤ ਜਿਹੜੀ ਹੈ ਲੋਕਾਂ ਦੇ ਨਾਲ ਜ਼ਰੂਰ ਕਰਾਂਗੇ ਕਿ ਨਿਆ ਸਾਲ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਸੈਲੀਬ੍ਰੇਟ ਜਿਹੜਾ ਹੈ ਕੀਤਾ ਜਾ ਰਿਹਾ ਹੈ, ਔਰ ਪੁਰਾਣੇ ਸਾਲ ਦੀ ਯਾਨੀ ਕਿ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤੇ ਉਹਨਾਂ ਦੀ ਜਿਹੜੀ ਹੈ ਯਾਦਾਂ ਨੇ ਉਹ ਵੀ ਜਿਹੜੀਆਂ ਨੇ ਲੋਕ ਆਪਣੀਆਂ ਸਾਂਝੀਆਂ ਜ਼ਰੂਰ ਕਰਨਗੇ। ਤੇ ਤਸਵੀਰਾਂ ਦੇ ਵੀ ਦੇਖ ਸਕਦੇ ਹੋ, ਚਾਹੇ ਛੋਟੇ ਬੱਚਿਆਂ ਦੀ ਗੱਲ ਕਰੀਏ, ਚਾਹੇ ਬਜ਼ੁਰਗਾਂ ਦੀ ਗੱਲ ਕਰੀਏ, ਚਾਹੇ ਅਨਿਆ ਵਰਗ ਦੇ ਵਿਅਕਤੀਆਂ ਦੀ ਗੱਲ ਕਰੀਏ, ਜ਼ਰੂਰ ਇੱਥੇ ਪਹੁੰਚ ਰਹੇ ਨੇ। ਸੈਕਟਰ ਸਤਾਰਾਂ ਦੀ ਗੱਲ ਕਰੀਏ ਤੇ ਦੂਰ ਦਰਾਜ਼ ਤੋਂ ਲੋਕ ਆਉਂਦੇ ਨੇ। ਜਿਹੜਾ ਸੈਕਟਰ ਸਤਾਰਾਂ ਦਾ ਪਲਾਜ਼ਾ ਹੈ, ਉੱਥੇ ਆ ਕੇ ਜਿਹੜੀਆਂ ਨੇ ਤਸਵੀਰਾਂ ਲੈਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਫਰੈਂਡਸ ਨੇ ਦੂਰ ਦਰਾਜ਼ ਤੋਂ ਆਏ ਆ, ਗੱਲਬਾਤ ਜਿਹੜੀ ਹੈ ਜ਼ਰੂਰ ਕਰਾਂਗੇ ਕਿੱਥੋਂ ਪਹੁੰਚੇ ਨੇ। ਤੇ ਲਗਾਤਾਰ ਜਿਹੜਾ ਹੈ ਇਸੇ ਤਰ੍ਹਾਂ ਦੀ ਤਸਵੀਰਾਂ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੈਲਫੀ ਲੈ ਰਹੇ हैं, ਗੱਲਬਾਤ ਕਰਦੇ हैं। सर, कहाँ से आए हैं, किस तरह से सेलिब्रेट कर रहे हैं नया साल?
आगरा से। बस वैसे ही इंजॉय कर रहे हैं, बहुत बढ़िया।
चंडीगढ़ पहली बार आए हैं?
नहीं नहीं, बहुत टाइम, बहुत बार आ चुके हैं।
सर, किस तरह से सेलिब्रेट कर रहे हैं नया साल?
सर, बहुत अच्छी तरीके से सेलिब्रेट करेंगे रात भर।
दो हज़ार चौबीस की कोई मेमोरीज हमारे से साझी करना चाहें?
हाँ जी, बिल्कुल अच्छा गया था। पच्चीस की उम्मीद करते हैं, आशा करते हैं पहले से और अच्छा गया पच्चीस भी। सबका सबको कुशल मंगल रहे सबके यहाँ पे।
ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਦੂਰ ਦਰਾਜ਼ ਤੋਂ ਲੋਕ ਪਹੁੰਚਦੇ ਨੇ, ਯੂਪੀ ਦੇ ਆਗਰਾ ਤੋਂ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਆਏ ਨੇ, ਵੱਖ-ਵੱਖ ਜਗ੍ਹਾ ਤੋਂ ਲੋਕ ਜਿਹੜੇ ਨੇ ਆ ਰਹੇ ਆ, ਚਾਹੇ ਹਿਮਾਚਲ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ, ਵੱਖ-ਵੱਖ ਜਗ੍ਹਾ ਤੋਂ ਲੋਕ ਆਉਣਗੇ। ਹੋਰ ਵੀ ਸਾਡੇ ਨਾਲ ਲੋਕ ਨੇ, ਉਹਨਾਂ ਨਾਲ ਜ਼ਰੀਏ ਜ਼ਰੂਰ ਗੱਲ ਕਰਾਂਗੇ। ਮੈਮ ਮੈਮ ਕੈਸੇ ਸੈਲੀਬ੍ਰੇਸ਼ਨ? ਨਹੀਂ ਨਹੀਂ, ਪਲੀਜ਼ ਪਲੀਜ਼। ਤਾਂ ਬਿਲਕੁਲ ਬਚਦੇ ਹੋਏ ਦਿਖ ਰਹੇ ਨੇ ਕੈਮਰੇ ਤੋਂ। ਹਾਲਾਂਕਿ ਹਰ ਵਿਅਕਤੀ ਦੀ ਜਿਹੜੀ ਹੈ ਆਪਣੀ ਆਪਣੀ ਰਾਏ ਹੁੰਦੀ ਹੈ, ਕੋਈ ਸਾਂਝੀ ਕਰਨਾ ਚਾਹੁੰਦਾ ਹੈ, ਕੋਈ ਨਹੀਂ। ਮਗਰ ਇਹੀ ਤਸਵੀਰਾਂ ਜਿਹੜੀਆਂ ਨੇ ਚੰਡੀਗੜ੍ਹ ਦੇ ਵੱਖ-ਵੱਖ ਸ਼ਹਿਰਾਂ ਆਪਣਾ ਜਿਹੜੀਆਂ ਸੈਕਟਰਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਕਈ ਕਾਰਜਕ੍ਰਮ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਜਿਹੜੇ ਨੇ ਰੱਖੇ ਗਏ ਨੇ। ਸੈਕਟਰ ਸਤਾਰਾਂ ਦੀ ਗੱਲ ਕਰੀਏ ਤੇ ਪਲਾਜ਼ਾ ਦੇ ਵਿੱਚ ਗਾਣਿਆਂ ਦਾ ਜਿਹੜਾ ਹੈ ਪ੍ਰੋਗਰਾਮ ਇੱਥੇ ਹੋਏਗਾ ਤੇ ਰਾਤ ਨੂੰ ਕਰੀਬ ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਸਮਾਂ ਬੀਤਦਾ ਜਾਏਗਾ, ਕਿਉਂਕਿ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੈ। ਜਿਸ ਤਰ੍ਹਾਂ ਪੰਜ ਵੱਜ ਕੇ ਚਾਲੀ ਮਿੰਟ ਤੇ ਮੈਂ ਆਪਣੀ ਐਂਟਰੋ ਦਿੱਤੀ ਸੀ ਤੇ ਉਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਜਿਹੜਾ ਹੈ ਬੀਤਦਾ ਜਾਵੇਗਾ ਤੇ ਕਰੀਬ ਜਦੋਂ ਬਾਰਾਂ ਵੱਜਣਗੇ ਤੇ ਉਸ ਸਮੇਂ ਇੱਥੇ ਬਹੁਤ ਜ਼ਿਆਦਾ ਫੁੱਟਫਾਲ ਤੁਹਾਨੂੰ ਦੇਖਣ ਨੂੰ ਮਿਲੇਗੀ। ਨਾਲੇ ਪੁਲਿਸ ਦੀ ਗੱਲ ਕਰ ਲਈਏ ਤੇ ਪੁਲਿਸ ਵੱਲੋਂ ਵੀ, ਚੰਡੀਗੜ੍ਹ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਕਰੀਬ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਆਸ-ਪਾਸ ਕਰਮਚਾਰੀ ਜਿਹੜੇ ਨੇ ਉਹ ਸੜਕਾਂ ਤੇ ਲਾਏ ਗਏ ਨੇ, ਕਿਉਂਕਿ ਦੂਰ ਦਰਾਜ਼ ਤੋਂ ਜਿਹੜੇ ਨੇ ਲੋਕ ਚੰਡੀਗੜ੍ਹ ਦੇ ਵਿੱਚ ਪਹੁੰਚਣਗੇ ਤੇ ਆ ਕੇ ਕੀ ਹੁੜਦੰਗਬਾਜ਼ੀ ਜਿਹੜੀ ਹੈ ਨਾ ਹੋ ਸਕੇ, ਕਿਸੇ ਤਰ੍ਹਾਂ ਦੀ ਨਿਊਸੈਂਸ ਕ੍ਰੀਏਟ ਨਾ ਹੋ ਸਕੇ, ਇਹਨੂੰ ਲੈ ਕੇ ਜਿਹੜੀ ਹੈ ਪੁਲਿਸ ਨੇ ਪੁਖਤਾ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਹੋਏ ਨੇ। ਤੇ ਸੈਕਟਰ ਸਤਾਰਾਂ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ। ਗੱਲਬਾਤ ਵੀ ਜਿਹੜੀ ਲੋਕਾਂ ਦੇ ਨਾਲ ਕਰਵਾਈ, ਇੱਕ ਅਨੋਖੀ ਪਹਿਲ ਵੀ ਇਸਕੌਨ ਮੰਦਿਰ ਦੇ ਤਰਫੋਂ ਕੀਤੀ ਗਈ ਕਿ ਇੱਥੇ ਜਿਹੜਾ ਹੈ ਕਾਰਜਕ੍ਰਮ ਜਿਹੜਾ ਹੈ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਪ੍ਰਸ਼ਾਦ ਦਿੱਤੇ ਜਾ ਰਹੇ ਹੈ ਤੇ ਇਹੀ ਕਹਿਣਾ ਹੈ ਕਿ ਦੋ ਹਜ਼ਾਰ ਪੱਚੀ ਜਿਹੜਾ ਹੈ ਤੁਹਾਡੇ ਲਈ ਅੱਛਾ ਬੀਤੇ, ਤੁਹਾਡੇ ਲਈ ਖੁਸ਼ੀਆਂ ਲੈ ਕੇ ਆਏ ਤੁਹਾਡੇ ਪਰਿਵਾਰ ਵਾਸਤੇ। ਸਾਡੇ A N B news channel the team ਵੀ ਜਿਹੜੀ ਹੈ ਆਪਣੇ ਦਰਸ਼ਕਾਂ ਲਈ ਇਹੀ ਪ੍ਰੇਅਰ ਕਰਦੀ ਹੈ ਕਿ ਉਹਨਾਂ ਦਾ ਜਿਹੜਾ ਨਵਾਂ ਸਾਲ ਹੈ ਕਾਫੀ ਅੱਛਾ ਬੀਤੇ ਤੇ ਜੋ ਉਹ ਅੱਛੀਆਂ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਮੈਮਰੀਜ਼ ਹੈ ਉਹ ਵੀ ਜਿਹੜੀਆਂ ਨੇ ਯਾਦ ਕਰਨ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਉਹਨਾਂ ਨੇ ਮੈਮਰੀਆਂ ਜਿਹੜੀਆਂ ਸੀਗੀਆਂ ਜਿਹੜੀ ਮਿਸ ਕੀਤੀਆਂ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਖੂਬ ਤਰੱਕੀ ਕਰਨ, ਦਿਨ ਰਾਤ ਚੌਗੁਣੀ ਤੇ ਆਪਣੀ ਜਿਹੜੀ ਹੈ ਉਹ ਤਰੱਕੀ ਜਿਹੜੀ ਹੈ ਕਰਨ। ਇਹੀ ਮਨੋਕਾਮਨਾ ਜਿਹੜੀ ਹੈ ਅਸੀਂ ਵੀ ਕਰਦੇ ਹਾਂ, ਸਾਡੀ ਟੀਮ ਵੱਲੋਂ ਵੀ ਇਹੀ ਮਨੋਕਾਮਨਾ ਕੀਤੀ ਜਾਂਦੀ ਹੈ। ਤੇ ਐਡਵਾਂਸ ਦੇ ਵਿੱਚ ਹੀ ਜਿਹੜੀ ਹੈ ਹੈਪੀ ਨਿਊ ਇਅਰ ਵੀ ਅਸੀਂ ਜਿਹੜੇ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਵਾਂਗੇ ਤੇ ਲੋਕਾਂ ਦੇ ਵਿੱਚ ਵੀ ਕਾਫੀ ਜਿਹੜੀ ਹੈ ਉਤਸ਼ਾਹ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ ਦੋ ਹਜ਼ਾਰ ਪੱਚੀ ਨੂੰ ਲੈ ਕੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ A N B news ਲਈ ਅਮਿਤ ਸੇਠੀ ਦੀ ਰਿਪੋਰਟ।